ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਰਮੇਸ਼ਵਰ ਸਾਰਿਆਂ ਨੂੰ ਬਰਕਤ ਦੇਵੇ। ਮੈਂ ਪਾਸਟਰ ਬਿਨੀਆਮੀਨ, ਪਿੰਡ ਉੱਚਾ ਠੀਕਰੀਵਾਲ, ਕ੍ਰਿਸਚਨ ਪੱਤੀ। ਮੈਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਕਹਿੰਦਾ ਹਾਂ। ਆਏ ਹੋਏ ਭੈਣ ਭਰਾਵਾਂ ਵਾਸਤੇ ਵੀ ਜੈ ਮਸੀਹ ਦੀ ਕਹਿੰਦਾ, ਇਹਨਾਂ ਨੂੰ ਮੁਬਾਰਕਬਾਦ ਆਖਣਾ। ਸਾਰੇ ਸੰਸਾਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਜਿਹੜਾ ਵਾ ਉਹ ਫੈਲਾਇਆ ਜਾਂਦਾ। 24 ਦਸੰਬਰ ਜਿਹੜਾ ਵਾ ਉਹ ਮਨਾਇਆ ਜਾ ਰਿਹਾ। ਹਰ ਜਗ੍ਹਾ ਦੇ ਉੱਤੇ ਪਰਮੇਸ਼ਰ ਦੀ ਕਿਰਪਾ ਚੱਲ ਰਹੀ ਹੈ। ਹਰ ਜਗ੍ਹਾ ਤੇ ਪ੍ਰਭੂ ਦਾ ਧੰਨਵਾਦ ਹੋ ਰਿਹਾ। ਸਾਰੇ ਸੰਤ ਲੋਕ ਮਿਲ ਕੇ ਉਹਦੀ ਸਤੁਤੀ ਆਰਾਧਨਾ ਕਰ ਰਹੇ ਨੇ, ਉਸ ਪਰਮੇਸ਼ਰ ਦਾ ਜਾਪ ਕਰ ਰਹੇ ਨੇ। ਮੈਂ ਸਭਨਾਂ ਭੈਣ ਭਰਾਵਾਂ ਵਾਸਤੇ ਇਹ ਅਰਦਾਸ ਕਰਦਾ, 2026 ਦੇ ਵਿੱਚ ਪ੍ਰਭੂ ਸਭਨਾਂ ਨੂੰ ਸਹੀ ਸਲਾਮਤ ਲੈ ਕੇ ਜਾਵੇ। ਉਹ ਮੁਬਾਰਕ ਪਰਮੇਸ਼ਰ ਹੈ ਜਿਨਨੇ ਸਭਨਾਂ ਨੂੰ ਸੰਭਾਲ ਕੇ ਰੱਖਿਆ। ਜਿੰਨੇ ਵੀ ਸੰਤ ਲੋਕ ਨੇ, ਪ੍ਰਭੂ ਉਹਨਾਂ ਦੇ ਉੱਤੇ ਵੀ ਕਿਰਪਾ ਕਰੇ। ਜਿੰਨੇ ਵੀ ਕਲੀਸਿਆ ਦੇ ਲੋਕ ਨੇ, ਪ੍ਰਭੂ ਉਹਨਾਂ ਦੇ ਉੱਤੇ ਵੀ ਕਿਰਪਾ ਕਰੇ। 2026 ਦੇ ਵਿੱਚ ਪ੍ਰਭੂ ਸਭਨਾਂ ਨੂੰ ਸਹੀ ਸਲਾਮਤ ਲੈ ਕੇ ਜਾਵੇ। ਇਸ ਕਰਕੇ ਵੱਡਾ ਦਿਨ ਜਿਹੜਾ ਵਾ ਉਹ ਮਨਾਇਆ ਜਾਂਦਾ ਵਾ। ਪ੍ਰਭੂ ਯਿਸੂ ਮਸੀਹ ਨੇ ਆਕਾਸ਼ ਨੂੰ ਛੱਡ ਕੇ ਧਰਤੀ ਤੇ ਆਏ ਔਰ ਆਕਾਸ਼ ਨੂੰ ਛੱਡ ਕੇ ਧਰਤੀ ਤੇ ਆਏ। ਉਹ ਮਹਾਨ ਪਰਮੇਸ਼ਰ ਹੈ ਜਿਨੇ ਇੱਕ ਮਨੁੱਖ ਨੂੰ ਬਚਾਉਣ ਦੀ ਖਾਤਰ ਆਕਾਸ਼ ਨੂੰ ਛੱਡ ਕੇ ਧਰਤੀ ਤੇ ਆਏ, ਆਪਣੇ ਆਪ ਨੂੰ ਇੱਕ ਮਨੁੱਖ ਨੂੰ ਬਚਾਉਣ ਦੀ ਖਾਤਰ ਕਰੂਸ ਪਰ ਕੁਰਬਾਨ ਕਰ ਦਿੱਤਾ। ਇੱਕ ਮਨੁੱਖ ਨੂੰ ਬਚਾਉਣ ਦੀ ਖਾਤਰ ਪ੍ਰਭੂ ਯਿਸੂ ਮਸੀਹ ਨੇ 2000 ਤੋਂ ਸੂਰ ਨੂੰ ਮਾਰਿਆ। ਇਸੇ ਕਰਕੇ ਪ੍ਰਭੂ ਯਿਸੂ ਮਸੀਹ ਸਾਡੇ ਜੀਵਨ ਦੇ ਵਿੱਚ ਰਾਜ ਕਰਦਾ। ਸਾਨੂੰ ਉਹ ਮਨੁੱਖ ਨੂੰ ਬਚਾਉਣ ਦੀ ਖਾਤਰ ਪ੍ਰਭੂ ਯਿਸੂ ਮਸੀਹ ਸਾਡੇ ਸਾਰੇ ਸੰਸਾਰ ਦੇ ਵਿੱਚ ਆਏ। ਸਾਰੇ ਸੰਸਾਰ ਵਾਸਤੇ, ਹਰ ਜਾਤੀ ਵਾਸਤੇ ਪ੍ਰਭੂ ਯਿਸੂ ਮਸੀਹ ਜਿਹੜੇ ਨੇ ਉਹ ਪੈਦਾ ਹੋਏ ਨੇ। ਤੇ ਇਸੇ ਕਰਕੇ ਉਸ ਪਰਮੇਸ਼ਰ ਦਾ ਹਰ ਜਗ੍ਹਾ ਦੇ ਉੱਤੇ, ਹਰ ਦਿਲ ਦੇ ਵਿੱਚ, ਹਰ ਜਾਤ ਪਾਤ ਵਿੱਚ ਪਰਮੇਸ਼ਰ ਦਾ ਨਾਮ ਜਿਹੜਾ ਵਾ ਵੱਡੇ ਦਿਨ ਤੇ ਜਾਗਰ ਕੀਤਾ ਜਾਂਦਾ ਵਾ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।